ਇਸ ਸ੍ਰੋਤਿਨ ਜਤਾਰ ਸਿੰਘ ਜੱਬੋਬਾਲ ਦੇ ਵੱਲੋਂ ਪਿਆਰ ਭਰੀ ਸਤ ਸ੍ਰੀ ਅਕਾਲ ਪਿਆਰੇ ਸਾਥਿਓ ਗੱਲ ਕਰਾਂਗੇ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਬਸਿਆ ਹੋਇਆ ਨਵਾਂ ਸ਼ਹਿਰ ਨਵਾਂ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ ਨਵਾਂ ਸ਼ਹਿਰ ਦੇ ਵਿੱਚ ਬਸਿੱਧੀਆਂ ਮੁਲਾਕਾਤਾਂ ਕਰਾਂਗੇ ਮਾਣਯੋਗ ਐਸਐਸਪੀ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਦੇ ਨਾਲ ਕਿ ਕੀ ਜਾਣਕਾਰੀਆਂ ਦੇ ਰਹੇ ਨੇ ਕਿਸ ਅਪਰਾਧੀ ਨੂੰ ਫੜਿਆ ਗਿਆ ਹੈਗਾ ਅੱਜ ਵਿਸ਼ੇਸ਼ ਪ੍ਰੈਸ ਦੀ ਵੱਡੀ ਕਾਨਫਰੰਸ ਬੁਲਾਈ ਜਾ ਰਹੀ ਹੈ ਆਜੋ ਸਿੱਧੀਆਂ ਮੁਲਾਕਾਤਾਂ ਜਿਹੜੀਆਂ ਹੈਗੀਆਂ ਕਰਵਾਉਣ ਜਾ ਰਹੇ ਹਾਂ ਮਾਰਜੋ ਬੀਜੀਪੀ ਪੰਜਾਬ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ ਉਹਦੇ ਵਿੱਚ ਐਸਬੀਐਸ ਨਗਰ ਨੂੰ ਕੱਲ ਇੱਕ ਭਾਰੀ ਕਾਮਯਾਬੀ ਪ੍ਰਾਪਤ ਹੋਈ ਹੈ ਜਦੋਂ ਸਾਡੀ ਸੀਆਈਏ ਦੀ ਟੀਮ ਦੇ ਵਿੱਚ ਐਸਆਈ सुरेंद्र ਸਿੰਘ ਪਿੰਡ ਸਜਾਵਲ ਦੇ ਸਜਾਵਲਪੁਰ ਦੇ ਕੋਲ ਗਸ਼ਤ ਕਰ ਰਹੇ ਸੀਗੇ ਉੱਥੋਂ ਉਹਨਾਂ ਨੂੰ ਇੱਕ ਦੋ ਅਣਪਛਾਤੇ ਨੌਜਵਾਨ ਆਂਦੇ ਦਿਖਾਈ ਦਿੱਤੇ ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹ ਮੋਟਰਸਾਈਕਲ ਸਿੱਟ ਕੇ ਭੱਜਣ ਲੱਗੇ ਉਹਨਾਂ ਨੂੰ ਉੱਥੇ ਕਾਬੂ ਕੀਤਾ ਤੇ ਉੱਥੇ ਸਾਡੇ ਡੀਐਸਪੀ ਡੀ ਪ੍ਰੇਮ ਕੁਮਾਰ ਜੀ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਜਦੋਂ ਉਹਨਾਂ ਦੀ ਚੈਕਿੰਗ ਕੀਤੀ ਗਈ ਉਹਨਾਂ ਦੇ ਕੋਲੋਂ 610 ਗ੍ਰਾਮ ਜਿਹੜੀ ਅਫੀਮ ਹੈ ਉਹ ਬਰਾਵਤ ਹੋਈ ਹੈ ਇਹਦੇ ਵਿੱਚ ਅਸੀਂ ਦੋ ਜਿਹੜੇ ਅਕਿਊਜ਼ ਅਰੈਸਟ ਕੀਤੇ ਐ ਇੱਕ ਲਵਦੀਪ ਸਿੰਘ ਉਮਰ 24 ਸਾਲ ਤੇ ਆਕਾਸ਼ਦੀਪ ਸਿੰਘ ਗਿੱਲ ਇਹਦੇ ਵਿੱਚ ਸਦਰ ਨਵਾਂ ਸ਼ਹਿਰ ਦੇ ਵਿੱਚ 18 ਨੰਬਰ ਮੁਕੱਦਮਾ ਅੰਡਰ ਐਨਡੀਪੀਐਸ ਐਕਟ ਦਰਜ ਕੀਤਾ ਗਿਆ ਕਿੱਥੇ ਤੇ ਰਹਿਣ ਵਾਲੇ ਐ ਇਹ ਦੋਵੇਂ ਨਵਾਂ ਸ਼ਹਿਰ ਦੇ ਰਹਿਣ ਵਾਲੇ ਐ ਜਿਹੜਾ ਲਵਦੀਪ ਐ ਉਹ ਜੈਨਪੁਰ ਬਲਾਚੌਰ ਦਾ ਰਹਿਣ ਵਾਲਾ ਐ ਤੇ ਆਕਾਸ਼ਦੀਪ ਜਿਹੜਾ ਹੈਗਾ ਉਹ ਸਜਾਵਲਪੁਰ ਰਹਿਣ ਦਾ ਹੀ ਰਹਿਣ ਵਾਲਾ ਹੈ ਫਸਟ ਟਾਈਮ ਕੰਮ ਕਰ ਰਿਹਾ ਸੀ ਪਹਿਲਾਂ ਵੀ ਕੰਮ ਕੀਤਾ ਇਹਨਾਂ ਦਾ ਅਸੀਂ ਰਿਕਾਰਡ ਜੋ ਹੁਣ ਤੱਕ ਚੈੱਕ ਕੀਤਾ ਇਹਨਾਂ ਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈਗਾ ਬਟ ਅਸੀਂ ਫਿਰ ਵੀ ਇਹ ਇਸ ਚੀਜ਼ ਨੂੰ ਚੈੱਕ ਕਰਾਂਗੇ ਕਿ ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਐ ਵੀ ਆਫੀਅਮ ਕਿੱਥੋਂ ਲਿਆ ਸੀ ਇਹਦੇ ਵਿੱਚ ਸਾਨੂੰ ਜਿੱਥੋਂ ਇਹ ਲੈ ਕੇ ਆਏ ਐ ਉਹ ਵੀ ਬੰਦੇ ਆਇਡੈਂਟੀਫਾਈਡ ਐ ਅਸੀਂ ਉਹ ਬੈਕਵਰਡ ਲਿੰਕ ਕਰ ਰਹੇ ਹਾਂ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਐ ਉਹ ਅਸੀਂ ਅਜੇ ਰਿਵੀਲ ਨਹੀਂ ਕਰ ਸਕ ਤੇ ਬਿਨੈਪੈਸ ਖੜਕੇ ਲਿਗਾ ਸੀ ਇਹ ਇਹਨਾਂ ਦਾ ਕੋਈ ਜਾਣਕਾਰ ਸੀਗਾ ਹਜੇ ਇਹਨਾਂ ਨੇ ਪੇਮੈਂਟ ਕੀਤੀ ਨਹੀਂ ਹੈਗੀ ਉਹ ਇਹਨਾਂ ਨੂੰ ਫੜਾ ਗਿਆ ਸੀ ਬਾਕੀ ਜੋ ਹੈ ਉਹ ਅਸੀਂ ਇਨਵੈਸਟੀਗੇਸ਼ਨ ਦੀ ਸਾਰਾ ਕਰਾਂਗੇ ਇਹ ਜਿਹੜਾ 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 ਅੱਗੇ ਕਿਸੇ ਨਾਲ ਗੱਲਬਾਤ ਹੋਈ ਹੈ ਉਹ ਉਹੀ ਗੱਲ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਕਿੱਥੋਂ ਦਾ ਰਹਿਣ ਵਾਲਾ ਸਾਰਾ ਅਸੀਂ ਤੁਹਾਨੂੰ ਦੁਆਰਾ ਬਰੀਫ ਕਰ ਦਾਂਗੇ ਕਿ ਕਿਸ ਨੂੰ ਪਤਾ ਲੱਗੇ ਇਹ ਇਹਨਾਂ ਦੇ ਕਹਿਣ ਮੁਤਾਬਕ ਕਿ ਜੇ ਇਹ ਇੱਥੇ ਲੋਕਲ ਹੀ ਦੇਣਾ ਸੀਗਾ ਬਟ ਕਿਸੇ ਦਾ ਨਾਮ ਹਜ ਤੱਕ ਸਾਹਮਣੇ ਨਹੀਂ ਆਇਆ ਸਰ ਇਹਨਾਂ ਚੋਂ ਨਈ ਘਰ ਉਪੀ ਦਾ ਨਾਮ ਆਕਾਸ਼ਦੀਪ ਜਿਹੜਾ ਸਜਾਵਲਪੁਰ ਪਿੰਡ ਦਾ ਹੈ ਤੁਸੀਂ ਕਿ ਕਿ ਉਸ ਸਾਈਡ ਤੋਂ ਆ ਰਹੇ ਸੀ ਤਾਂ ਘਰ ਵੱਲ ਆ ਰਹੇ ਸੀ ਆਪਣੇ ਇਹ ਇਹ ਜੀ ਇਹ ਬਿਲਕੁਲ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇਹਦਾ ਜਿਹੜਾ ਆਕਾਸ਼ਦੀਪ ਦਾ ਪਿੰਡ ਵੀ ਉਹੀ ਹੈਗਾ ਤਾਂ ਮੋਸਟਲੀ ਸਾਨੂੰ ਲੱਗਦਾ ਕਿ ਆਪਣੇ ਘਰ ਤੋਂ ਆ ਰਹੇ ਹੋ ਇਹ ਪੈਦਲ ਨਹੀਂ ਸੀ ਸਰ ਦੋਨੋਂ ਨਹੀਂ ਦੋਨੋਂ ਪਲੇਟ ਦਾ ਮੋਟਰਸਾਈਕਲ ਦੇ ਉੱਤੇ ਸੀਗੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹੀ ਮੋਟਰਸਾਈਕਲ ਦੇ ਉੱਤੇ ਆ ਰਹੇ ਸੀ ਸਰ ਜਿਹੜ ਕਾਪੀ ਹੈ ਉਹਨੂੰ ਵੈਰੀਫਾਈ ਕਰਾਂਗੇ ਕਿ ਕਿਹਦੇ ਨਾਮ ਹੈ ਕਿ ਚੋਰੀ ਦਾ ਕਿ ਇਹਨਾਂ ਦਾ ਆਪਣਾ ਹੈਗਾ ਇੱਕ ਵਾਰੀ ਮਾਨ ਮਿਲਿਆ ਸਿਰ ਤੇ ਆ ਇਹਨਾਂ ਨੂੰ ਅੱਜ ਪੇਸ਼ ਕਰਤਾ ਹੈਗਾ ਸਾਨੂੰ 3 ਦਿਨ ਦਾ ਰਿਮਾਨਡ ਜਿਹੜਾ ਮਿਲ ਗਿਆ ਹੈਗਾ ਉਹਦੇ ਵਿੱਚ ਅਸੀਂ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜ ਦੋਵਾਂ ਤੇ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆਂਦੇ ਸੀ ਤੇ ਕਿ ਇਹਨਾਂ ਨੂੰ ਇਹਨੇ ਵੇਚਨੇ ਸੀਗੇ ਸਰ ਇਹਨਾਂ ਦੀ ਏਜ ਕਿੰਨੀ ਹੈਗੀ ਆ ਇਹ 24 25 ਸਾਲ ਹੈਗੀ ਹੈ ਜੀ ਜਿਹੜਾ ਲਵਦੀਪ ਹੈ ਉਹਦੀ 24 ਹੈ ਆਕਾਸ਼ਦੀਪ ਦੀ 28 ਸਾਲ ਉਮਰ ਹੈਗੀ ਆ ਸਰ ਨੌਜਵਾਨ ਕਿਉਂ ਇਸ ਰਸਤੇ ਤੇ ਤੁਰੇ ਹੋਏ ਹੈਗੇ ਆ ਕੀ ਇਹ ਕੋਈ ਬਿਲਕੁਲ ਜੀ ਇਹ ਬਿਲਕੁਲ ਇਹ ਤੁਹਾਡਾ ਜਿਹੜਾ ਕਹਿਣਾ ਹੈ ਇਹ ਨੌਜਵਾਨ ਜਿਹੜੇ ਹੈਗੇ ਆ ਇਹ ਬਿਲਕੁਲ ਗਲਤ ਰਾਹ ਤੇ ਜਾ ਰਹੇ ਹੈ ਜਿੱਦਾਂ ਕਿ ਪਹਿਲਾਂ ਵੀ ਅਸੀਂ ਕਈ ਉਪਰਾਲੇ ਕੀਤੇ ਅਸੀਂ ਕ੍ਰਿਕਟ ਮੈਚ ਵੀ ਕਰਵਾਏ ਸੀ ਤੇ ਇਹਨਾਂ ਨੂੰ ਇਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਪੜ੍ਹਾਈ ਵੱਲ ਲੱਗੋ ਤੇ ਖੇਡਾਂ ਵੱਲ ਲੱਗੋ ਤੇ ਇਹਨਾਂ ਚੀਜ਼ਾਂ ਤੋਂ ਪਰੇ ਰਹੋ ਇਹ ਸਰ ਕਰਦੇ ਕੀ ਐਕਸੂਲੇ ਵਿੱਚ ਹੁਣ ਕੀ ਕਰਦੇ ਆ ਇਹ ਆਕਾਸ਼ ਕੀ ਪੁੱਛਿਆ ਜੀ ਤੁਸੀਂ ਇਹ ਕਰਦੇ ਕੀ ਆ ਪੜ੍ਹਦੇ ਆ ਇਹ ਵੈਸੇ ਤਾਂ ਜੀ ਇਹ ਦਿਹਾੜੀ ਕਰਦੇ ਆ ਆਕਾਸ਼ਦੀਪ ਜਿਹੜਾ ਹੈਗਾ ਉਹ ਥੋੜੀ ਲੋਕਲ ਖੇਤੀਬਾੜੀ ਕਰਦਾ ਹੈਗਾ ਜੀ ਇਹ ਪਿੱਛੋਂ ਕਰਕੇ ਪਰਿਵਾਰਕੀ ਕਰਦੇ ਨੇ ਪਰਿਵਾਰ ਜੀ ਇੱਥੇ ਰਪਿੰਡੀ ਰਹਿੰਦੇ ਹੈਗੇ ਆ ਇਹ ਉਹ ਵੀ ਖੇਤੀਬਾੜੀ ਦੇ ਵਿੱਚ ਹੀ ਹੈਗੇ ਆ ਮਾਨਯੋਗ ਡੀਜੀਪੀ ਪੰਜਾਬ ਦੀਆਂ ਅਦਾਇਤਾਂ ਮੁਬਾਰਕ ਜਿਹੜੀ ਸਾਡੀ ਨਸ਼ੇ ਦੇ ਖਿਲਾਫ ਮੁਹਿੰਮ ਚੱਲਦੀ ਹੈ ਉਹਦੇ ਵਿੱਚ ਐਸਬੀਐਸ ਨਗਰ ਪੁਲਿਸ ਨੂੰ ਕੱਲ ਇੱਕ ਭਾਰੀ ਕਾਮਯਾਬੀ ਬਰਾਮਦ ਮਿਲੀ ਹੈਗੀਏ ਸਾਡੇ ਸੀਆਈਏ ਦੇ ਐਸਆਈ ਸੁਰਿੰਦਰ ਸਿੰਘ ਜਦੋਂ ਪਿੰਡ ਸਜਾਵਲਪੁਰ ਦੇ ਕੋਲ ਗਸ਼ਤ ਕਰ ਰਹੇ ਸੀਗੇ ਤਾਂ ਉਧਰੋਂ ਦੋ ਅਣਪਛਾਤੇ ਨੌਜਵਾਨ ਆਂਦੇ ਦਿਖਾਈ ਦਿੱਤੇ ਜਦੋਂ ਉਸ ਮੋਟਰਸਾਈਕਲ ਨੂੰ ਰੋਕਿਆ ਗਿਆ ਉਹ ਮੋਟਰਸਾਈਕਲ ਛੁੱਟ ਕੇ ਭੱਜਣ ਲੱਗੇ ਉਹਨਾਂ ਨੂੰ ਉੱਥੇ ਕਾਬੂ ਕੀਤਾ ਗਿਆ ਤੇ ਉੱਥੇ ਸਾਡੇ ਡੀਐਸਪੀ ਡੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਜਦੋਂ ਉਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਉੱਥੇ ਜਿਹੜੀ 6 ਕਿਲ ਅਫੀਮਾ ਨਾਲੋਂ ਕੋਲ ਬਰਾਮਦ ਹੋਈ ਉਹਦੇ ਵਿੱਚ ਅਸੀਂ ਇੱਕ ਐਨਡੀਪੀਐਸ ਦਾ ਮਕਦਮਾ ਸਦਰ ਨਵਾਂ ਸ਼ਹਿਰ ਦੇ ਵਿੱਚ ਦਰਜ ਕੀਤਾ। ਇਹਦੇ ਵਿੱਚ ਦੋ ਇੱਕਿਊਜ਼ ਨੂੰ ਰਾਉਂਡ ਅਪ ਕੀਤਾ ਗਿਆ। ਇੱਕ ਲਵਦੀਪ ਸਿੰਘ ਤੇ ਦੂਸਰਾ ਆਕਾਸ਼ਦੀਪ ਸਿੰਘ। ਇਹ ਕਿੱਥੇ ਦੇ ਰਹਿਣ ਵਾਲੇ ਦੋ ਨੇ? ਇਹ ਦੋਵੇਂ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਆ। ਜਿਹੜਾ ਲਵਦੀਪ ਸਿੰਘ ਹੈਗਾ ਉਹ ਜੈਨਪੁਰ ਥਾਣਾ ਬਲਾਚੌਰ ਦਾ ਰਹਿਣ ਵਾਲਾ ਤੇ ਆਕਾਸ਼ਦੀਪ ਸਿੰਘ ਜਿਹੜਾ ਹੈਗਾ ਉਹ ਸਜਾਵਲਪੁਰ ਥਾਣਾ ਸਦਰ ਨਵਾਂ ਸ਼ਹਿਰ ਦਾ ਰਹਿਣ ਵਾਲਾ। ਇਹ ਬਿਲਕੁਲ ਜੀ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਤਾ ਤਿੰਨ ਦਿਨਾਂ ਦਾ ਰਿਮਾਨਡ ਮਿਲ ਗਿਆ ਅਸੀਂ ਇਹਦੇ ਵਿੱਚ ਬਿਲਕੁਲ ਦੋਵੇਂ ਫਾਰਵਰਡ ਤੇ ਬੈਕਵਰਡ ਲਿੰਕੇਜ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆਏ ਸੀ ਤੇ ਇਹਨਾਂ ਨੇ ਕਿਹਨੂੰ ਅੱਗੇ ਵੇਚਣੀ ਸੀ ਪਹਿਲੇ ਕੋਈ ਮਾਮਲਾ ਦਰਜ ਨਹੀਂ ਹਜੇ ਤੱਕ ਸਾਡੀ ਤਫ਼ਰੀਦ ਦੇ ਵਿੱਚ ਇਹਨਾਂ ਦੋਵਾਂ ਖਿਲਾਫ ਕੋਈ ਪਹਿਲਾ ਮਾਮਲਾ ਦਰਜ ਨਹੀਂ ਹੈਗਾ ਇਹ ਆਪ ਵੀ ਨਸ਼ਾ ਕਰਦੇ ਸੀ ਇਹ ਬਿਲਕੁਲ ਜੀ ਅਸੀਂ ਇਹਨੂੰ ਚੈੱਕ ਕਰਾਂਗੇ ਸਾਨੂੰ ਲੱਗਦਾ ਕਿ ਆਪ ਵੀ ਕੰਜ਼ੂਮ ਕਰਦੇ ਸੀਗੇ ਇਹ ਮੋਟਰਸਾਈਕਲ ਚੋਰੀ ਪੈ ਗਈ ਇਸ ਕਰਕੇ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ ਇਹਨੂੰ ਇਹ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦਾ ਆਪਣਾ ਹੈਗਾ ਬਟ ਫਿਰ ਵੀ ਜਿਹੜੀ ਇਹਦੀ ਕਾਪੀ ਹੈਗੀ ਉਸੇ ਲੈ ਲਈਏ ਉਹ ਸਾਰਾ ਪਿੱਛੇ ਵੈਰੀਫਾਈ ਕਰਾਂਗੇ ਹਟਕੀ ਦਫ਼ਤਰ ਤੋਂ ਇਹ ਚੋਰੀ ਦਾ ਕੀ ਕੀਮਤ ਕਿੰਨੀ ਹੋ ਸਕਦੀ 6 ਕਿਲੋ ਜਿਹੜਾ ਫੀਮੇਲ ਕੀ ਕੀਮਤ ਕੀ ਹੈ ਇਦੇ ਵਿੱਚ ਤਾਂ ਇਹ ਅਲੱਗ-ਅਲੱਗ ਕੀਮਤ ਹੈਗੀ ਆ ਬਿਲਕੁਲ ਮਤਲਬ ਲੋਕਲ ਅਲੱਗ ਹੈ ਜਿੱਥੋਂ ਲੈ ਕੇ ਜਾਂਦੇ ਆ ਜਿਵੇਂ ਪਹਿਲੇ ਪੜਾਜ ਕੁਸ਼ੋਰ ਹੋਈ ਸੈਕੰਡ ਪੜਾਜ ਕੀਜੇ ਪੜਾਜ ਤਾਂ ਇਹਨਾਂ ਦੀ ਕੀਮਤ ਬਦਲਦੀ ਰਹਿੰਦੀ ਹੈ ਤਾਂ ਅਸੀਂ ਇਹਨੂੰ ਅਕਾਊਂਟ ਫੋਰ ਨਹੀਂ ਕਰ ਸਕਦੇ ਇਹ ਜੀ ਬਿਲਕੁਲ ਤਫਤੀਸ਼ ਦਾ 파ਟਾ ਸਾਨੂੰ ਜੋ ਹੁਣ ਤੱਕ ਲੱਗਦਾ ਹੈਗਾ ਕਿ ਹਾਂ ਪਹਿਲਾਂ ਵੀ ਇਹ ਕੰਮ ਕਰਦੇ ਰਹੇ ਬਟ ਇਹਨਾਂ ਦਾ ਕੋਈ ਮੁਕਦਮਾ ਦਰਜ ਨਹੀਂ ਹੈ ਸਰ ਐਡੀ ਵੱਡੀ ਖੇਪ ਹੈ ਪਰ ਚੂਨ ਚ ਤਾਂ ਨਹੀਂ ਵੇਚਣੀ ਹੋਣੀ ਸਰ ਤਾਂ ਮੋਰੇ ਕਿ ਤੱਕ ਡਿਲੀਵਰ ਕਰਨ ਜਾ ਰਹੇ ਹੋਣੇ ਬਿਲਕੁਲ ਜੀ ਸਾਨੂੰ ਵੀ ਇਹੀ ਲੱਗਦਾ ਅਸੀਂ ਪਿੱਛੇ ਤੱਕ ਵੀ ਜਾਵਾਂਗੇ ਕੀ ਪਤਾ ਹੋ ਸਕਦਾ ਕਿ ਜਿੱਥੋਂ ਲੈ ਕੇ ਆਂਦੇ ਆ ਉੱਥੋਂ ਹੋਰ ਜ਼ਿਆਦਾ ਰਿਕਵਰੀ ਹੋ ਸਕਦੀ ਹੋਵੇ ਕੋਈ ਕੁਝ ਹੋਊਗਾ ਨਾ ਜਾਣਨ ਕਿ ਦੋ ਹੀ ਸੀ ਇਹ ਹਜੇ ਤੱਕ ਤਾਂ ਜੀ ਦੋ ਹੀ ਦੋ ਹੀ ਦਾ ਨਾਮ ਸਾਹਮਣੇ ਆਇਆ ਅਸੀਂ ਬੈਕਵਰਡ ਲਿੰਕ ਦੇ ਵਿੱਚ ਜਾਵਾਂਗੇ ਸਾਨੂੰ ਲੱਗਦਾ ਕਿ ਕਿਸੇ ਹੋਰ ਦਾ ਵੀ ਨਾਮ ਸਾਹਮਣੇ ਆ ਸਕਦਾ ਐਮ ਡੀ ਪੀਐਸ ਦਾ ਮਾਮਲਾ ਕਿ ਰਿਮਾਂਡ ਕਿਤੇ ਦੇ ਦਿੱਤਾ ਅਸੀਂ ਇਹਦੋਂ ਅੱਜ ਹੀ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਸਾਨੂੰ 3 ਦਿਨ ਦਾ ਰਿਮਾਂਡ ਮਿਲਿਆ ਹੈ ਸਿੰਘ ਜੱਬੋਬਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਆਰੇ ਸਾਥੀਓ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ ਚੈਨਲ ਨੂੰ ਕਰੋ ਸਬਸਕ੍ਰਾਈਬ 94650 13313 ਤੇ ਕਰੋ ਸੰਪਰਕ ਧੰਨਵਾਦ ਮਿਹਰਬਾਨੀ ਸ਼ੁਕਰੀਆ